ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਟੌਪ ਦੀਆਂ ਦੋ ਵੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਜਰਸੀ ਤੋਕੜ ਗੱਬਣ ਤੇ ਇੱਕ ਤੋਕੜ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ ਬਾਈ ਨਾਮ ਤੇ ਐਡਰੈਸ ਬੋਲ ਦਿਓ।
ਪੂਰਾ ਵਧੀਆ ਜੀ। ਨਾਮ ਹਰਦੀਪ ਸਿੰਘ, ਪਿੰਡ ਭਦੌੜ ਹੈ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ,
ਇਹ ਡਾਕਟਰ ਸਾਹਿਬ ਦੂਜਾ ਸੂਆ ਸੂ ਕੇ ਤੀਜੇ ਨੂੰ ਗੱਭਣ ਆ ਹੁਣ।
ਕਿੰਨੇ ਟਾਈਮ ਦੀ ਬਾਈ?
ਇਹ ਗੱਭਣ ਜੀ ਹੋ ਗਈ ਆ, ਜਿੱਦੇ 25 ਤਰੀਕ ਆਊ ਉਦੋਂ ਇਹਨੂੰ ਤੀਜਾ ਦੋ ਪੂਰੇ ਹੋ ਕੇ ਤੀਜਾ ਲੱਗ ਜੂ। 50 ਦਿਨਾਂ ਦੀ ਗੱਭਣ ਹੋ ਗਈ, ਚੈੱਕ ਕਰਾਈ ਵੀ ਆ ਮੇਰੀ, ਅੱਜ ਹੀ ਕਰਾ ਕੇ ਲਿਆਇਆ, ਅਗਲਾ ਆਪਦੀ ਕਰਾ ਕੇ ਲੈ ਜਾਵੇ।
ਠੀਕ ਆ, ਚੈੱਕ ਕਰਵਾਈ ਵੀ ਆ।
7 ਕਿਲੋ ਦੁੱਧ ਆ।
ਠੀਕ ਆ।
ਹਾਂ, ਉਹ ਕੂਨੀ ਆ, ਲੈ
ਲੈ ਠੰਡੀ ਆ ਪੂਰੀ, ਜਿਵੇਂ ਮਰਜ਼ੀ ਆ, ਚਵਾਈ ਵੀ ਚੰਗੀ ਆ ਨਾ।
ਪੂਰੀ ਮੋਟੀ ਕਿਆ ਥਣ ਸੋਹਣਾ।
ਮੋਟੀ ਮੋਟੀ ਚਵਾਈ ਆ ਬਾਈ। ਥਣ ਵੀ ਮੁੱਠੀ ਵਾਲਾ ਬਾਈ, ਕੱਲਾ ਕੱਲਾ ਥਣ, ਥਣ ਪਾਸ ਹੋਂ ਸਹੀ ਨੇ।
ਹਾਂ ਦੇਖ, ਆਪਾਂ ਦਿਖਾਤੇ ਤਿੰਨ, ਚੌਥਾ ਆ ਗਿਆ।
ਜੀ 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 ਜੀ।
ਇਹ ਤੇ ਨਾ ਆਪਾਂ ਦੱਸ ਵੀ ਦਿੰਨੇ, ਅਗਲਾ ਕਿਹੜੇ ਦੂਰੋਂ ਆਉਂਦਾ, ਹੋ ਜੋ ਨੇੜੇ।
ਹੂੰ
ਇਹਦੇ ਨਾ ਦਾ ਥਣ ਨਾਲ ਹੀ ਕੱਟਿਆ ਗਿਆ ਸੀ, ਜ਼ਖਮ ਮਿਲ ਗਿਆ, ਮਾੜਾ ਜਿਹਾ ਮੇਰੂ ਟੇਢਾ ਹੋਇਆ ਵਾ। ਆ ਦੇਖੋ, ਐ ਮਾੜੀ ਜੀ ਧਾਰ, ਦੁੱਧ ਦੁੱਧ ਬਰਾਬਰ ਆ।
ਮਾੜਾ ਜਿਹਾ ਮੇਰੇ ਟੇਢਾ ਹੋਇਆ।
ਆ ਦੇ ਧਾਰ ਵੀ ਗੋਲ ਆ ਇਹਨਾਂ ਚੋਂ ਵੀ।
ਠੀਕ ਆ। ਠੀਕ ਆ। ਲੈ ਜਿਵੇਂ ਮਰਜ਼ੀ ਬਈ ਧਾਰਾ ਮਰੀ ਚੱਲ, ਠੰਡੀ ਸੀ।
ਨਿਆਣਾ ਉਹ ਵੀ ਨਹੀਂ ਪਾਉਂਦੇ ਸੀ ਤੇ ਮੈਂ ਤਾਂ ਆਪ ਉੱਥੇ ਬਿਨਾਂ ਨਿਆਣੇ ਤੋਂ ਹੀ, ਮੈਂ ਆਪਦੇ ਘਰੇ ਹਜੇ ਚੋਣੀ ਆ, ਉੱਥੋਂ ਚੋ ਕੇ ਲਿਆਇਆ।
ਠੀਕ ਆ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ ਬਈ, ਯਾਤ ਬਰੀਡ ਬਹੁਤ ਚੰਗੀ ਆ। ਗੱਬਣਾ ਚੈੱਕ ਪਾਸ, ਆਪਦੀ ਤਸੱਲੀ ਬਈ ਜ਼ਰੂਰ ਕਰਵਾਇਓ।
ਵਜਣ ਬੁਜਣ ਬਹੁਤ ਪੜੀ ਵੀ ਬੱਚੀ ਆ।
ਪਲੀ ਪੁਲੀ ਵੀ ਬਹੁਤ ਆ, ਸਹੀ ਗੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਈ ਬੈੜ ਦੇ ਵਿੱਚ ਬਹੁਤ ਆ, ਹਨਾ ਬਈ।
ਲੈ ਹਾਂ,
ਤੇ ਮੁੱਲ ਕੀ ਆ ਇਹਦਾ?
ਮੁੱਲ ਡਾਕਟਰ ਸਾਹਿਬ 25,000 ਦੀ ਦੇ ਦਾਂਗੇ, ਉਹ ਛੋੜ ਛਾੜ ਕਰਦਾ।
ਮਾਨਤਾਨ ਜਮਾ ਜਾਇਜ਼ ਰੇਟ 25,000 ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੇ।
ਹਾਂ
ਸਮੀ ਪਲੀ ਠੀਕ ਆ, ਬੱਚਿਆਂ ਨਾਲੋਂ ਵੀ ਘੱਟ ਮੁੱਲ ਕਰਿਆ ਬਾਈ ਨੇ ਹਨਾ। ਬਾਕੀ ਦੁੱਧ ਆ, ਗੱਭਣ ਹਨਾ, ਤੇ ਚੰਗੇ ਰੁਪਈਏ ਕਟੋ।
ਬਾਕੀ ਹਾਂ ਗੱਬਣ ਜੀ ਆਪਦੀ ਆਪਣੇ ਘਰੋਂ ਚੈੱਕ ਕਰਾ ਕੇ ਖੋਲੇ ਅਗਲਾ, ਅਗਲੇ ਦਾ ਆਪਣਾ ਕਰਾ ਕੇ ਲਿਆਇਆ ਤੇ ਅਗਲਾ ਦੀ।
ਹੂੰ ਠੀਕ ਆ। ਹਾਂ ਬਾਈ ਸਹੀ ਆ।
ਕੋਈ ਦਿੱਕਤ ਨਹੀਂ ਆਪਾਂ ਨੂੰ,
ਹੂੰ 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 ਠੀਕ।
ਕਿਉਂਕਿ ਆਪਣੇ ਘਰੇ ਖੜੀ ਦਾ ਕੁਛ ਕਰੀ ਜਾਵੇ, ਆਪਾਂ ਬਾਅਦ ਚ ਨਹੀਂ ਕੋਈ ਲਾਂਭਾ ਲੈਣਾ, ਇੱਥੋਂ ਚੋ ਕੇ ਚੈੱਕ ਕਰਾ ਕੇ ਫੇਰ ਖੋਲੇ ਅਗਲਾ।
ਜ਼ਰੂਰੀ ਆ ਬਾਈ।
ਹਾਂ ਵੀ ਅਗਲਾ ਪਿੰਡ ਦੇ ਆਪਾਂ ਨੂੰ ਕੋਈ ਨਹੀਂ ਜਦੋਂ ਗੇਟੋਂ ਬਾਹਰ ਹੋ ਗਏ।
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਵੀ ਦੂਜਾ ਸੂਆ ਜੀ, ਤੀਜੇ ਸੂਏ ਨੂੰ ਆ।
ਠੀਕ ਆ।
ਹਾਂ, ਇਹ ਗੱਬਣ ਗੁੱਬਣ ਕੋਈ ਨਹੀਂ, ਇਹਦੇ ਥੱਲੇ 7 ਕਿਲੋ ਦੁੱਧ ਆ ਅੱਜ ਦੀ ਘੜੀ, ਜਿਹੜਾ 7 ਤੋਂ 8 ਕਿਲੋ ਆ।
ਠੀਕ ਆ। ਹੂੰ
ਤੇ ਅੰਦਰੋਂ ਜਮਾ ਸਹੀ ਆ ਬਿਲਕੁਲ, ਕੋਈ ਰਸੌਲੀ ਗੰਢ ਨਹੀਂ ਹੈਗੀ।
ਠੀਕ ਆ।
ਜਿਹੜੇ ਜੇ ਕਿਸੇ ਭਾਈ ਆਪਦੀ ਲੈਣੀ ਹੋਈ ਬੇਸ਼ੱਕ ਦੀ ਹੱਥ ਪਵਾ ਕੇ ਲੈ ਜੇ, ਆਪਾਂ ਨੂੰ ਉਹਦਾ ਵੀ ਕੋਈ ਇਤਰਾਜ਼ ਨਹੀਂ। ਜਾਤ ਬਰੀਡ ਇਹਦੀ ਵੀ ਫੁੱਲ ਆ।
ਜਾਤ ਬਰੀਡ ਫੁੱਲ ਆ, ਫੇਸ ਬੜਾ ਪਿਆਰਾ, ਫੇਸ ਦਿਖਾਵਾਂਗੇ ਨੇੜ ਤੋਂ। ਬੋਦੀ ਬਾਦੀ ਬਹੁਤ ਚੰਗੀ ਆ ਲੈ। ਫੇਸ ਬੜਾ ਪਿਆਰਾ ਬਈ ਲੈ।
ਹੂੰ
ਰੰਗ ਰੂਪ ਕੱਦ ਬੈੱਡ ਚੰਗੀ ਆ ਬਈ।
ਕੱਦ ਵਿੱਡ ਵੀ ਆ ਦੇਖੋ ਜੀ, ਇਹ 5 ਫੁੱਟ 5.25 ਫੁੱਟ ਉੱਚੀ ਆ, ਲੰਮੀ ਵੀ ਬਹੁਤ ਆ।
ਲੰਮੀ ਵੀ ਬਹੁਤ ਆ।
ਤੇ ਇਹਦਾ ਇੱਕ ਥਣ ਮਾੜਾ ਜਿਹਾ ਘੱਟ ਹੈਗਾ।
ਕਿਹੜਾ?
ਆ ਮੂਰਲਾ।
ਮੂਹਰਲਾ ਹੈ, ਠੀਕ ਆ। ਬਹਿਣੀ ਵਾਲੇ ਪਾਸੇ ਵਾਲਾ ਮੂਹਰਲਾ ਥਣ ਬਈ ਥੋੜਾ ਜਿਹਾ।
ਆਹਾ ਆਹਾ, ਇਹ ਤਾਂ ਹੈ ਧਾਰਾਂ ਹੀ ਘੱਟ, ਅਗਲਾ ਚਾਹੇ ਅੱਧਾ ਮੰਨ ਕੇ ਲੈ ਜੇ।
ਠੀਕ ਆ। ਲੈ ਮੂੰਹ ਚਵਾਈ ਚੂਈ ਸਹੀ ਹੈ ਨਾ।
ਹਾਂ,
ਲੈ
ਕੂਨੀ ਕਰਨੀ ਬਥੇਰੀ ਹੈ ਵਿਚਾਰੀ, ਕੁਛ ਨਹੀਂ ਹੈਗੀ।
ਠੀਕ ਆ। ਖੋਲ ਦੇ ਮਾੜੀ।
ਆ ਵੀ ਇਹ ਵੀ ਨਹੀਂ ਵੀ ਅੱਧੋ ਘੱਟ ਜੂ ਅਗਲਾ, ਵੀ ਹੈ ਧਾਰਾਂ ਹੀ ਘੱਟ ਆ, ਕਈ ਵਾਰੀ ਬੰਦਾ ਦੂਰ ਆਉਣ ਵਾਲਾ ਕਹਿੰਦਾ ਕਹਿੰਦੇ ਹੀ ਆ, ਅੱਧਾ ਜਮਾ ਪ੍ਰੋਪਰ ਨਿਕਲੂ, ਚਾਹੇ ਕੱਲੀ ਕੱਲੀ ਧਾਰ ਗਿਣ ਲੈ ਜਾਂ ਅੱਡਾ ਅੱਡਾ ਭਾਂਡੇ ਚ ਜੋੜ ਜੇ, ਉਹ ਗੱਲ ਨਹੀਂ ਹੋਊ ਵੀ ਕਹਾਂਗੇ ਕੁਛ ਤੇ ਨਿਕਲੂ ਕੁਛ, ਅਗਲੇ ਦਾ ਟਾਈਮ ਖਰਾਬ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ। ਤੇ ਮੁੱਲ ਬਾਈ ਇਹਦਾ?
ਉਹ ਮੁੱਲ ਇਹਦਾ 18,000 ਰੁਪਇਆ ਕਰਦਾ ਜੀ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ।
ਜਮਾ ਜਾਇਜ਼ ਰੇਟ ਬਈ 18,000 ਰੁਪਈਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਫੁੱਲ ਬਰੀਡ, ਹਾਂ ਫੁੱਲ ਬਰੀਡ ਵਹਿੜ ਆ ਗਈ।
ਬੱਚਿਆਂ ਵਾਲਾ ਮੁੱਲ ਹੀ ਰੱਖਿਆ ਜੀ।
ਚਲੋ ਜੋ ਵੀ ਆ ਉਹ ਥਣ 'ਚ ਹੈਗਾ ਕੋਈ ਚੱਕਰ, ਉਹ ਗੱਲ ਵੱਖਰੀ ਆ। ਬਰੀਡ ਫੁੱਲ ਆ ਬਾਈ ਹਨਾ। ਫੇਸ ਫੂਸ ਕੱਦ ਬੈੱਡ ਲੰਬਾਈ ਲੰਬਾਈ ਬੈੱਡ ਦੀ ਚੰਗੀ ਆ।
ਹਾਂ, ਬਰੀਡ ਬਹੁਤ ਜ਼ਿਆਦਾ ਆ, ਤੁਸੀਂ ਆ ਫੇਸਬੁੱਕ ਦੇਖੋ, ਜੇ ਇਹ ਕਿਤੇ ਬੱਚੀ ਰਾਸ ਆ ਗਈ ਕਿੰਨੇ ਪੈਸਿਆਂ ਦੀ ਆ। ਚਲੋ ਅਗਲੇ ਦੀ ਮਿਹਨਤ ਹੈ ਜਿਹੜਾ ਲਿਜਾਵੇ ਵੀ, ਆਪਾਂ ਤਾਂ ਕਹਿੰਦੇ ਉਹਦੇ ਵੀ ਰਾਸ ਆਵੇ।
ਸਾਂਭੀ ਪਾਲੀ ਜਾਵੇ। ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਈ, ਧੰਨਵਾਦ।
ਹਾਂ ਹਾਂ, ਬਸ ਅੰਦਰੋਂ ਜਮਾ ਓਕੇ ਆ ਇਹ, ਕੋਈ ਗੰਢ ਨਹੀਂ ਰਸੌਲੀ ਦੀ।
ਓਕੇ ਬਾਈ।